ਹਾਂਜੀ, ਫਿਰ ਕਰੀਏ ਪੱਕ ਠੱਕ?
ਪੱਕ ਠੱਕ ਕਰਨ ਤੋਂ ਪਹਿਲਾਂ ਨਾ ਆਪਾਂ ਗੱਲਾਂ ਕਲੀਅਰ ਕਰ ਲਈਏ, ਕਿਉਂਕਿ ਬਾਅਦ ਚ ਗੱਲਾਂ ਹੋਰ ਦੀਆਂ ਹੋਰ ਹੋ ਜਾਂਦੀਆਂ। ਮੇਰੀ ਕੁੜੀ ਨੂੰ ਬਚਪਨ ਤੋਂ ਹੀ ਖੇਡਣ ਦਾ ਸ਼ੌਂਕ ਆ ਤੇ ਉਹ ਆਪਣਾ ਖੇਡਣਾ ਨਹੀਂ ਛੱਡ ਸਕਦੀ। ਜੇ ਤਾਂ ਤੁਹਾਨੂੰ ਗੱਲਾਂ ਮਨਜ਼ੂਰ ਆ ਤਾਂ ਠੀਕ ਆ, ਨਹੀਂ ਫਿਰ ਸਤਿ ਸ੍ਰੀ ਅਕਾਲ।
ਨਹੀਂ ਨਹੀਂ ਜੀ, ਖੇਡਣ ਤੋਂ ਮੈਨੂੰ ਕੋਈ ਇਤਰਾਜ਼ ਨਹੀਂ। ਮੈਂ ਖੁਦ ਬਹੁਤ ਵਧੀਆ ਪਲੇਅਰ ਰਿਹਾ। ਬਸ ਤੁਸੀਂ ਮੈਨੂੰ ਕੁੜੀ ਦਿਖਾ ਦਿਓ ਜੀ ਇੱਕ ਵਾਰੀ।
ਕੁੜੀ ਤਾਂ ਜੀ ਅੱਜ ਵੀ ਖੇਡਣ ਗਈ ਆ। ਕੋਈ ਨਾ, ਤੁਸੀਂ ਫੇਰ ਕਿਸੇ ਦਿਨ ਆ ਜਾਓ।
ਠੀਕ ਹੈ ਜੀ।
ਚਲੋ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਅੰਕਲ, ਦਿਖਾ ਦਿਓ ਫਿਰ, ਇਸ ਵਾਰ ਅਸੀਂ ਸਪੈਸ਼ਲ ਆਏ ਹਾਂ ਚੱਲ ਕੇ।
ਤੁਸੀਂ ਦੱਸ ਕੇ ਨਹੀਂ ਨਾ ਆਏ ਪੁੱਤ, ਕੁੜੀ ਤਾਂ ਖੇਡਣ ਗਈ ਆ। ਪਿਛਲੇ 10 ਦਿਨਾਂ ਤੋਂ ਉਹਦੀਆਂ ਖੇਡਾਂ ਚੱਲਦੀਆਂ ਪਈਆਂ, ਉਹ ਤਾਂ ਹਨੇਰੇ ਆਉਂਦੀ ਆ। ਜਦੋਂ ਵੀ ਤੁਸੀਂ ਆਉਣਾ ਨਾ, ਮੈਨੂੰ ਦੱਸ ਕੇ ਆਉਣਾ, ਫਿਰ ਆਪਾਂ ਪੱਕ ਠੱਕ ਪੱਕੀ ਕਰ ਦੇਣੀ।
ਠੀਕ ਹੈ ਜੀ।
ਠੀਕ ਹੈ।
ਓਕੇ।
ਚੱਲ, ਜਿਉਂਦਾ ਵਸਦਾ ਰਹਿ।
ਅੱਜ ਤਾਂ ਅਸੀਂ ਤੁਹਾਡੇ ਦੱਸੇ ਮੁਤਾਬਕ ਆਏ ਹਾਂ। ਅੱਜ ਤਾਂ ਫਿਰ ਘਰੇ ਹੀ ਆ ਕੁੜੀ?
ਹਾਂਜੀ ਹਾਂਜੀ, ਘਰੇ ਹੀ ਆ, ਪ੍ਰੈਕਟਿਸ ਕਰੀ ਜਾਂਦੀ ਅੰਦਰ। ਆ ਜਾਓ, ਤੁਹਾਨੂੰ ਵੀ ਪ੍ਰੈਕਟਿਸ ਦਿਖਾਵਾਂ।
ਠੀਕ ਹੈ ਜੀ, ਆ ਜਾਓ।
ਲਓ ਜੀ, ਵੇਖੋ, ਪੀਕ ਤੇ ਆ ਕੰਮ। ਪੁੱਤ, ਕਰੀਏ ਫਿਰ ਪੱਕ ਠੱਕ ਪੱਕੀ?
ਲੱਗਦਾ ਪੱਕ ਠੱਕ ਦਾ। ਓਏ, ਉਦੋਂ ਹੀ ਦੱਸ ਦਿੰਦਾ ਵੀ ਚੌਂਕੀਆਂ ਤੇ ਜਾਂਦੀ ਐ। ਮੈਨੂੰ ਐ ਸੀ ਟੈਨਿਸ ਟੂਨਸ ਖੇਡਦੀ ਹੋਊ।